ਪਟਿਆਲੇ ਦੇ ਵਿੱਚ ਜ਼ਿਆਦਾਤਰ ਇਹ ਰੱਖਿਆ ਹੋਇਆ ਸੀ ਵੀ ਆਪਾਂ ਡਾਕਟਰ ਬਲਬੀਰ ਦੀ ਕੋਠੀ ਘੇਰਨੀ, ਉਹ ਮੰਤਰੀ ਆਪਣੇ ਇੱਥੇ ਹਨਾ, ਤੇ ਸਾਰੇ ਜਿਵੇਂ ਆਂਦੇ ਨਾ ਹਾਥੀ ਦੇ ਪੈੜ 'ਚ ਸਭ ਕੁਝ ਆ ਜਾਂਦਾ, ਤੇ ਹਾਥੀ ਦੀ ਪੈੜ 'ਚ ਸਾਰਾ ਕੁਝ ਆਉਣ ਵਾਲੀ ਗੱਲ ਸੀ। ਪਰ ਕੱਲ ਅਚਾਨਕ ਉਹਨਾਂ ਦੀ ਮਦਰ ਦੀ ਡੈਥ ਹੋ ਗਈ, ਉਹਦੇ ਕਰਕੇ ਮੌਕੇ ਤੇ ਪ੍ਰੋਗਰਾਮ ਜਿਹੜਾ ਇਹ ਚੇਂਜ ਕਰਨਾ ਪਿਆ, ਫਿਰ ਇੱਥੇ ਆਉਣਾ ਪਿਆ। ਇਹਦੇ ਅਸੀਂ ਹਰਮੀਤ ਪਠਾਨ ਮਾਜਰੇ ਦੀ ਕੋਠੀ ਦੇ ਅੱਗੇ। ਹੁਣ ਉਹਦਾ ਛੱਡ ਕੇ ਹੁਣ ਹਰਮੀਤ ਪਠਾਨ ਮਾਜਰੇ ਦੇ ਆ ਜਿਹੜੇ ਉਹ ਦੂਜੇ ਨੈਣਾ ਮਿੱਤਲ ਦੇ ਆ, ਇਸੇ ਤਰ੍ਹਾਂ ਦੇਵ ਮਾਨ ਦੇ ਆ, ਸਾਰੇ ਥਾਂ ਥਾਂ ਹੀ ਨੇ, ਪਤਣਾ ਵਾਲੇ ਉਧਰ ਨੇ, ਸਮਾਣੇ ਵਾਲੇ ਜੌੜੇ ਦੇ ਆ, ਸਾਰਿਆਂ ਦੇ ਅਲੱਗ-ਅਲੱਗ ਹੀ ਲੱਗੇ ਹੋਏ ਨੇ ਆਪੋ ਆਪਣੇ ਬਲਾਕਾਂ ਦੇ ਵਿੱਚ।
ਤੀਹ ਤਰੀਕ ਜਿਹੜੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਸੀਐਮ ਮਾਨ ਸਾਹਿਬ ਉੱਠ ਕੇ ਆ ਜਾਂਦੇ ਨੇ ਬਾਹਰ। ਉਸ ਮੀਟਿੰਗ ਦੇ ਵਿੱਚ ਅਜਿਹਾ ਕੀ ਕਾਰਨ ਸੀਗੇ ਵੀ ਮਾਨ ਸਾਹਿਬ ਉੱਠ ਕੇ ਬਾਹਰ ਆ ਗਏ?
ਕੁਛ ਵੀ ਨਹੀਂ ਹੋਇਆ ਉਹਦੇ ਜੀ, ਕੁਛ ਵੀ ਨਹੀਂ ਹੋਇਆ। ਸਾਨੂੰ ਤਾਂ ਉਹਦਾ ਇਹ ਨਹੀਂ ਪਤਾ ਲੱਗਿਆ ਵੀ ਇਹ ਮਾਨ ਸਾਹਿਬ ਇੰਨਾ ਇੰਨਾ ਇੱਕੋ ਦਮ ਗੁੱਸੇ 'ਚ ਕਿਉਂ ਆ ਗਏ, ਇੰਨੀ ਗਰਮੀ 'ਚ ਕਿਉਂ ਆ ਗਏ। ਇਹ ਰੁਤਬਾ ਹੈ ਬਹੁਤ ਵੱਡਾ, ਇਹ ਜਿਹੜਾ ਉਹਦਾ ਇਹਦੀ ਮਾਨ ਮਰਜ਼ਾਦਾ ਜਿਹੜੀ ਉਹ ਰੱਖਣੀ, ਜਿਹੜਾ ਇਹ ਸੀਟ ਤੇ ਬਹਿ ਜੇ ਉਹਦੀ ਜ਼ਿੰਮੇਵਾਰੀ ਬਣਦੀ ਹੈ, ਪਰ ਮਾਨ ਸਾਹਿਬ ਨੇ ਉਹ ਮਰਜ਼ਾਦਾ ਨਹੀਂ ਰੱਖੀ। ਪਹਿਲੀ ਵਾਰ ਹੋਇਆ ਹੈ ਕਿ ਉਸ ਜਿਹੜੀ ਸੀਟ ਆ, ਜਿਹੜੀ ਜਿਹੜਾ ਉੱਤੇ ਕੋਈ ਚਿਹਰਾ ਬਹਿੰਦਾ, ਉਹ ਸੀਟ ਨੂੰ ਸੱਟ ਵੱਜੀ ਏ, ਇਹ ਮਾਨ ਸਾਹਿਬ ਨੇ ਮਾਰੀ ਏ। ਸਮੇਂ ਦੇ ਉੱਤੇ ਇਹਦੇ ਨਾਲ ਗੱਲ ਕਰਾਂਗੇ, ਇਹਨੂੰ ਸਾਡੇ ਕੋਲ ਆਉਣਾ ਹੀ ਪੈਣਾ। ਇਲੈਕਸ਼ਨ ਇਹਨਾਂ ਨੇ ਲੜਨੀ ਏ, ਵੋਟਾਂ ਇਹਨਾਂ ਨੇ ਲੈਣੀਆਂ ਨੇ, ਮਸਲੇ ਇਹਨਾਂ ਤੋਂ ਲੋਕਾਂ ਨੇ ਹੱਲ ਕਰਾਉਣੇ ਤੇ ਇਹਨਾਂ ਨੂੰ ਕਰਨੇ ਪੈਣੇ ਆ। ਜਿਹੜੀ ਇਹ ਗਲਤੀ ਕਰ ਗਿਆ, ਇਹਦੀ ਇਹਨੂੰ ਸਜ਼ਾ ਮਿਲੇਗੀ।
ਧਰਨਾ ਲੱਗਣਾ ਹੀ ਉੱਥੇ ਪਹੁੰਚਣ ਨਹੀਂ ਦਿੱਤਾ ਗਿਆ, ਧਰਨਾ ਲੱਗਿਆ ਨਹੀਂ ਹੈਗਾ, ਫਿਰ ਹਿਰਾਸਤ ਦੇ ਵਿੱਚ ਵੀ ਕਈ ਕਿਸਾਨ ਆਗੂਆਂ ਨੂੰ ਲਿੱਤਾ ਗਿਆ। ਇਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਜਿਹੜੇ ਹਿਸਾਬ ਦੇ ਨਾਲ ਐਤਕਾਂ ਸਰਕਾਰ ਨੇ ਬੰਦਿਆਂ ਨੂੰ ਅਰੈਸਟ ਕਰਨ ਦਾ ਯਤਨ ਕੀਤਾ ਹੈ, ਉਹ ਵੀ ਬਿਲਕੁਲ ਗਲਤ ਸੀਗਾ। ਅੱਧੀ ਅੱਧੀ ਰਾਤ ਜਾ ਕੇ ਲੋਕਾਂ ਨੂੰ ਘਰੋਂ ਉਠਾ ਕੇ ਅਰੈਸਟ ਕਰ ਲਏ।
ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬੇਲਾ। ਪਠਾਨ ਮਾਜਰਾ ਐਮਐਲਏ ਜੋ ਪਟਿਆਲੇ ਤੋਂ ਨੇ, ਉਹਨਾਂ ਦੇ ਘਰ ਦੇ ਬਾਹਰ ਅੱਜ ਇੱਕ ਪ੍ਰਦਰਸ਼ਨ ਲਗਾਇਆ ਗਿਆ ਕਿਸਾਨਾਂ ਦੇ ਵੱਲੋਂ। ਸੋ ਸਾਡੇ ਨਾਲ ਬੂਟਾ ਸਿੰਘ ਸ਼ਾਦੀਪੁਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਰ, ਜਿਹੜਾ ਅੱਜ ਇੱਥੇ ਧਰਨਾ ਲਾ ਰਹੇ ਹੋ ਤੁਸੀਂ, ਇਹ ਕਿਹੜੇ ਐਮਐਲਏ ਦੇ ਘਰ ਦੇ ਬਾਹਰ ਤੇ ਕਿਉਂ ਲਾ ਰਹੇ ਹੋ?
ਗੱਲ ਪਤਾ ਕੀ ਹੈ ਜੀ, ਅਸਲ ਜਿਹੜਾ ਸਾਡਾ ਸੀਗਾ ਨਾ ਪ੍ਰੋਗਰਾਮ ਹੈ ਤਾਂ ਐਮਐਲਏ ਦਾ ਵੀ ਸੀਗਾ ਵਿੱਚ, ਪਰ ਅਸੀਂ ਪਟਿਆਲੇ ਦੇ ਵਿੱਚ ਜ਼ਿਆਦਾਤਰ ਇਹ ਰੱਖਿਆ ਹੋਇਆ ਸੀ ਵੀ ਆਪਾਂ ਡਾਕਟਰ ਬਲਬੀਰ ਦੀ ਕੋਠੀ ਘੇਰਨੀ, ਉਹ ਮੰਤਰੀ ਆਪਣੇ ਇੱਥੇ ਹਨਾ, ਤੇ ਸਾਰੇ ਜਿਵੇਂ ਆਂਦੇ ਨਾ ਹਾਥੀ ਦੇ ਪੈੜ 'ਚ ਸਭ ਕੁਝ ਆ ਜਾਂਦਾ, ਤੇ ਹਾਥੀ ਦੀ ਪੈੜ 'ਚ ਸਾਰਾ ਕੁਝ ਆਉਣ ਵਾਲੀ ਗੱਲ ਸੀਗੀ।
ਜੀ ਜੀ
ਪਰ ਕੱਲ ਅਚਾਨਕ ਉਹਨਾਂ ਦੀ ਮਦਰ ਦੀ ਡੈਥ ਹੋ ਗਈ, ਉਹਦੇ ਕਰਕੇ ਮੌਕੇ ਤੇ ਪ੍ਰੋਗਰਾਮ ਜਿਹੜਾ ਇਹ ਚੇਂਜ ਕਰਨਾ ਪਿਆ, ਫਿਰ ਇੱਥੇ ਆਉਣਾ ਪਿਆ। ਇਹਦੇ ਅਸੀਂ ਹਰਮੀਤ ਪਠਾਨ ਮਾਜਰੇ ਦੀ ਕੋਠੀ ਦੇ ਅੱਗੇ ਅਸੀਂ ਆਪਣਾ ਮੈਸੇਜ ਦੇਣਾ।
ਜੀ ਜੀ
ਜੇ ਮੰਤਰੀ ਦੇ ਘਰ ਦੇ ਅੱਗੇ ਹੋ ਜਾਂਦਾ ਤੇ ਸਾਰਿਆਂ ਨੇ ਅੱਜ ਉੱਥੇ ਇਕੱਠਿਆਂ ਹੋਣਾ ਸੀਗਾ। ਮੰਤਰੀ ਦੇ ਚਲੋ ਅਚਾਨਕ ਹੋ ਗਿਆ, ਸਾਨੂੰ ਵੀ ਅਫਸੋਸ ਹੈ। ਸਮਾਜਿਕ ਤੌਰ ਤੇ ਹਰ ਇੱਕ ਬੰਦਾ ਇੱਕ ਦੂਜੇ ਨਾਲ ਅਫਸੋਸ ਕਰਦੇ ਆ ਆਪਾਂ ਹਨਾ, ਕੋਈ ਆਪਣੀ ਕੋਈ ਨਿੱਜੀ ਦੁਸ਼ਮਣੀ ਤਾਂ ਕਿਸੇ ਨਾਲ ਹੈ ਨਹੀਂਗੀ।
ਜੀ ਜੀ।
ਉਹ ਕੱਲ ਮੈਂ ਸਵੇਰੇ ਫੇਸਬੁੱਕ ਤੇ ਵੇਖਿਆ ਹੀ, ਉਦੋਂ ਹੀ ਸਾਰਿਆਂ ਨੇ ਇੱਕ ਦੂਜੇ ਦੇ ਮੈਸੇਜ ਕੀਤੇ ਵੀ ਆਹ ਗੱਲ ਹੋ ਗਈ, ਇਹਦੇ ਤੇ ਆਪਾਂ ਨੂੰ ਵਿਚਾਰ ਕੀਤੀ ਜਾਵੇ, ਹਨਾ। ਹੁਣ ਉਹਦਾ ਛੱਡ ਕੇ ਹੁਣ ਹਰਮੀਤ ਪਠਾਨ ਮਾਜਰੇ ਦੇ ਆ, ਜਿਹੜੇ ਉਹ ਦੂਜੇ ਨੀਨਾ ਮਿੱਤਲ ਦੇ ਆ, ਇਸੇ ਤਰ੍ਹਾਂ ਦੇਵ ਮਾਨ ਦੇ ਆ, ਸਾਰੇ ਥਾਂ ਥਾਂ ਹੀ ਨੇ। ਪਤਣਾ ਵਾਲੇ ਉਧਰ ਨੇ, ਸਮਾਣੇ ਵਾਲੇ ਜੌੜੇ ਦੇ ਆ, ਸਾਰਿਆਂ ਦੇ ਅਲੱਗ-ਅਲੱਗ ਹੀ ਲੱਗੇ ਹੋਏ ਨੇ ਆਪੋ ਆਪਣੇ ਬਲਾਕਾਂ ਦੇ ਵਿੱਚ। ਤੇ ਅਸੀਂ ਅੱਜ ਸਾਰੇ ਇੱਥੇ ਆਏ ਹੋਏ ਆ ਇਹਦੇ ਹਰਮੀਤ ਦੇ ਕੋਠੀ ਦੇ ਮੂਹਰੇ।
ਜੀ, ਇਸ ਦੇ ਅੱਜ ਇੱਥੋਂ ਦੇ ਨਾਲ ਦੇ ਨਾਲ ਹੋਰ ਕਿਤੇ ਕਿਤੇ ਧਰਨਾ ਲਗਾਇਆ ਗਿਆ ਜੀ ਅੱਜ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਇੱਕ ਤਾਂ ਨੀਨਾ ਮਿੱਤਲ ਦੇ ਵੀ ਹੈਗਾ ਤੇ ਘਨੌਰ ਵਾਲੇ ਉਹਦੇ ਬਾਰੇ ਮੇਰੇ ਕੋਲ ਕਲੀਅਰ ਨਹੀਂ ਹੈਗਾ ਵੀ ਸ਼ਾਇਦ ਗੁਰਲਾਲ ਦੇ ਵੀ ਹੈਗਾ ਕਿ ਨਹੀਂ ਹੈਗਾ।
ਜੀ, ਜੀ ਜੀ।
ਨੀਨਾ ਮਿੱਤਲ ਦੇ ਆ, ਦੇਵ ਮਾਨ ਦੇ ਆ, ਇੱਥੇ ਇਹਦੇ ਹੋ ਗਿਆ ਤੇ ਸਮਾਣੇ ਵਾਲਿਆਂ ਦੇ ਹੋ ਗਿਆ, ਜੌੜੇ ਮਾਜਰੇ ਦੇ ਤੇ ਪਤਨਾ ਉਹਦੇ ਆਪਣੇ ਦੇ ਕੁਲਵੰਤ ਦੇ ਆ, ਇਸ ਤਰ੍ਹਾਂ ਕਰਕੇ ਸਾਰਿਆਂ ਦੇ ਆ।
ਜੀ। ਤਿੰਨ ਤਰੀਕ ਤਿੰਨ ਤਰੀਕ ਤਿੰਨ ਤਰੀਕ ਜਿਹੜੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਸੀਐਮ ਮਾਨ ਸਾਹਿਬ ਉੱਠ ਕੇ ਆ ਜਾਂਦੇ ਨੇ ਬਾਹਰ। ਉਸ ਮੀਟਿੰਗ ਦੇ ਵਿੱਚ ਅਜਿਹਾ ਕੀ ਕਾਰਨ ਸੀਗੇ ਵੀ ਮਾਨ ਸਾਹਿਬ ਉੱਠ ਕੇ ਬਾਹਰ ਆ ਗਏ?
ਕੁਛ ਵੀ ਨਹੀਂ ਹੋਇਆ ਉਹਦੇ ਜੀ, ਕੁਛ ਵੀ ਨਹੀਂ ਹੋਇਆ। ਸਾਨੂੰ ਤਾਂ ਉਹਦਾ ਇਹ ਨਹੀਂ ਪਤਾ ਲੱਗਿਆ ਵੀ ਮਾਨ ਸਾਹਿਬ ਇੰਨਾ ਇੰਨਾ ਇੱਕੋ ਦਮ ਗੁੱਸੇ 'ਚ ਕਿਉਂ ਆ ਗਏ, ਇੰਨੀ ਗਰਮੀ 'ਚ ਕਿਉਂ ਆ ਗਏ। ਪਤਾ ਹੀ ਗੱਲ ਕੀ ਹੈ ਜੀ, ਇਹ ਰੁਤਬਾ ਹੈ ਬਹੁਤ ਵੱਡਾ, ਇਹ ਜਿਹੜਾ ਉਹਦਾ ਇਹਦੀ ਮਾਨ ਮਰਜ਼ਾਦਾ ਜਿਹੜੀ ਉਹ ਰੱਖਣੀ, ਜਿਹੜਾ ਇਹ ਸੀਟ ਤੇ ਬਹਿ ਜੇ ਉਹਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ।
ਪਰ ਮਾਨ ਸਾਹਿਬ ਨੇ ਉਹ ਮਰਜ਼ਾਦਾ ਨਹੀਂ ਰੱਖੀ।
ਜੀ।
ਪਹਿਲੀ ਵਾਰ ਹੋਇਆ ਹੈ ਕਿ ਉਸ ਜਿਹੜੀ ਸੀਟ ਆ, ਜਿਹੜੀ ਜਿਹੜਾ ਉੱਤੇ ਕੋਈ ਚਿਹਰਾ ਬਹਿੰਦਾ, ਉਹ ਸੀਟ ਨੂੰ ਸੱਟ ਵੱਜੀ ਏ, ਇਹ ਮਾਨ ਸਾਹਿਬ ਨੇ ਮਾਰੀ ਹੈ। ਜਦੋਂ ਗੱਲਾਂ ਆਪਾਂ ਕਰ ਰਹੇ, ਸਾਨੂੰ ਉਹਨੇ ਬੁਲਾਇਆ ਤਾਂ ਹੀ ਅਸੀਂ ਗਏ ਆ, ਉਹਨੇ ਬੁਲਾਇਆ ਨਾ ਤਾਂ ਸਾਨੂੰ, ਤੇ ਆਪਣੇ ਘਰੇ ਬੁਲਾ ਕੇ ਤੇ ਉੱਥੇ ਉਹਨਾਂ ਨੂੰ ਬੇਇੱਜ਼ਤ ਕਰਨ ਦਾ ਯਤਨ ਕਰਨਾ, ਇਹ ਬਹੁਤ ਗਲਤ ਗੱਲ ਆ।
ਜੀ।
ਬਹੁਤ ਵੱਡੀ ਇਹ ਘਟਨਾ ਜਿਹੜੀ ਇਹ ਵਾਪਰੀ ਏ। ਫਿਰ ਵੀ ਜਥੇਬੰਦੀਆਂ ਨੇ ਆਪਣੇ ਆਪ ਨੂੰ ਕੰਟਰੋਲ 'ਚ ਰੱਖਿਆ ਸੀ ਵੀ ਬਾਹਰ ਆ ਕੇ ਪ੍ਰੈਸ 'ਚ ਵੀ ਜੋ ਕੁਝ ਕਹਿਣਾ ਸੀ, ਜੋ ਸਾਡਾ ਪ੍ਰਧਾਨਗੀ ਮੰਡਲੀ ਉਹਨਾਂ ਤੇ ਛੱਡ ਤੱਕ ਕਿਸੇ ਨੇ ਕੁਝ ਨਹੀਂ ਕਿਹਾ ਵੀ ਚਲੋ ਪੰਜਾਬ ਦਾ ਪ੍ਰਧਾਨ ਮੰਤਰੀ ਦੇ ਆਪਣਾ ਮੁੱਖ ਮੰਤਰੀ ਹੈ, ਸਮੇਂ ਦੇ ਉੱਤੇ ਇਹਦੇ ਨਾਲ ਗੱਲ ਕਰਾਂਗੇ, ਇਹਨੂੰ ਸਾਡੇ ਕੋਲ ਆਉਣਾ ਹੀ ਪੈਣਾ।
ਜੀ। ਜੀ।
ਇਲੈਕਸ਼ਨ ਇਹਨਾਂ ਨੇ ਲੜਨੀ ਏ, ਵੋਟਾਂ ਇਹਨਾਂ ਨੇ ਲੈਣੀਆਂ ਨੇ, ਮਸਲੇ ਇਹਨਾਂ ਤੋਂ ਲੋਕਾਂ ਨੇ ਹੱਲ ਕਰਾਉਣੇ ਤੇ ਇਹਨਾਂ ਨੂੰ ਕਰਨੇ ਪੈਣੇ ਆ। ਜਿਹੜੀ ਇਹ ਗਲਤੀ ਕਰ ਗਿਆ ਇਹਦੀ ਇਹਨੂੰ ਸਜ਼ਾ ਮਿਲੇਗੀ।
ਚੰਡੀਗੜ੍ਹ ਦੇ ਵਿੱਚ ਜਿਹੜਾ ਧਰਨਾ ਲੱਗਣਾ ਸੀ, ਉੱਥੇ ਪਹੁੰਚਣ ਨਹੀਂ ਦਿੱਤਾ ਗਿਆ, ਧਰਨਾ ਲੱਗਿਆ ਨਹੀਂ ਹੈਗਾ, ਫਿਰ ਹਿਰਾਸਤ ਦੇ ਵਿੱਚ ਵੀ ਕਈ ਕਿਸਾਨ ਆਗੂਆਂ ਨੂੰ ਲਿੱਤਾ ਗਿਆ। ਇਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਵੀ ਕੋਈ ਇਹਨਾਂ ਨੇ ਇਹ ਉਹ ਵੀ ਗਲਤੀ ਹੈ ਸਰਕਾਰ ਦੀ, ਗਲਤ ਕੰਮ ਕਰਦੀ ਹੈ ਵੀ ਇਹਨਾਂ ਜਿਹੜੇ ਹਿਸਾਬ ਦੇ ਨਾਲ ਐਤਕਾਂ ਸਰਕਾਰ ਨੇ ਬੰਦਿਆਂ ਨੂੰ ਅਰੈਸਟ ਕਰਨ ਦਾ ਯਤਨ ਕੀਤਾ ਹੈ, ਉਹ ਵੀ ਬਿਲਕੁਲ ਗਲਤ ਸੀਗਾ।
ਜੀ।
ਅੱਧੀ ਅੱਧੀ ਰਾਤ ਜਾ ਕੇ ਲੋਕਾਂ ਨੂੰ ਘਰੋਂ ਉਠਾ ਕੇ ਅਰੈਸਟ ਕਰ ਲਏ, ਅੱਧੀ ਅੱਧੀ ਰਾਤ ਜਾ ਕੇ ਕਿਸਾਨਾਂ ਨੂੰ ਇਹਨਾਂ ਨੇ ਅਰੈਸਟ ਕੀਤਾ ਘਰਾਂ ਵਿੱਚੋਂ।
ਜੀ।
ਮੇਰੇ ਘਰ ਵੀ ਗਈ ਹੈ, ਮੈਨੂੰ ਦੋ ਵਜੇ ਪਤਾ ਲੱਗ ਗਿਆ, ਸਾਡਾ ਇਹਨਾਂ ਨੇ ਬੰਦਾ ਚੁੱਕਿਆ ਰਾਜਪੁਰੇ ਤੋਂ।
ਜੀ।
ਮੈਨੂੰ ਉਹਨਾਂ ਦਾ ਫੋਨ ਆਇਆ, ਉਹ ਬੰਦੇ ਕਦੀ ਇਸ ਤਰ੍ਹਾਂ ਥਾਣੇ ਠੂਣੇ ਦੇ ਚੱਕਰ 'ਚ ਨਹੀਂ ਸੀ ਪਏ। ਉਹ ਕਹਿਣ ਲੱਗੇ ਵੀ ਇੱਕ ਉਹਨਾਂ ਦੇ ਵਿਆਹ ਵੀ ਸੀਗਾ, ਕਹਿੰਦੇ ਸਾਡੇ ਬਜ਼ੁਰਗਾਂ ਨੂੰ ਪੁਲਿਸ ਲੈ ਗਈ ਰਾਤ।
ਜੀ।
ਮੈਂ ਕਿਹਾ ਜੇ ਪੁਲਿਸ ਲੈ ਗਈ ਕੋਈ ਡਰਨ ਦੀ ਲੋੜ ਨਹੀਂ, ਉਹ ਚੱਕਰ ਹੈ ਉਹਦੇ ਕਰਕੇ ਲੈ ਗਏ ਹੋਣਗੇ, ਕਿਉਂਕਿ ਸਾਨੂੰ ਖਦਸ਼ਾ ਸੀ ਪਹਿਲਾਂ। ਵੈਸੇ ਉਸ ਟਾਈਮ ਮੈਂ ਜਿੱਥੋਂ ਤੱਕ ਹੋ ਸਕਿਆ ਆਪਣੇ ਸਾਰੇ ਸਾਥੀਆਂ ਨੂੰ ਕਿਹਾ ਵੀ ਤੁਸੀਂ ਐਂ ਕਰੋ, ਅਰੈਸਟ ਆਪਾਂ ਅੱਜ ਨਹੀਂ ਹੋਣਾ, ਆਪਾਂ ਜਥੇ ਲੈ ਕੇ ਜਾਣਾ ਚੰਡੀਗੜ੍ਹ ਨੂੰ, ਤੇ ਜਿੰਨਾ ਵੀ ਬਚਾਅ ਹੋ ਸਕਦਾ ਆਪਣਾ ਬਚਾਅ ਕਰ ਲਓ, ਆਪਾਂ ਅਰੈਸਟ ਤੋਂ ਡਰਦੇ ਨਹੀਂ, ਲੇਕਿਨ ਉਧਰ ਹਾਜ਼ਰੀ ਜ਼ਰੂਰੀ ਹੈ ਵੀ ਅਸੀਂ ਚੰਡੀਗੜ੍ਹ ਪਹੁੰਚੀਏ।
ਜੀ। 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 ਜੀ।
ਪਰ ਐਡੀ ਵੱਡੀ ਬੈਰੀਕੇਡਿੰਗ ਕੀਤੀ ਸਰਕਾਰ ਨੇ ਵੀ ਜਿਵੇਂ ਪਤਾ ਨਹੀਂ ਕੀ ਚੱਕਰ ਹੋ ਰਿਹਾ ਹੈ ਨਾ, ਵੀ ਬਾਹਰੋਂ ਕੋਈ ਦੁਨੀਆ ਆ ਰਹੀ ਹੈ ਪਾਕਿਸਤਾਨ ਤੋਂ, ਉਹਨਾਂ ਨੂੰ ਘੇਰ ਕੇ ਇੱਥੇ ਰੱਖਣਾ, ਅੱਗੇ ਨਹੀਂ ਜਾਣ ਦੇਣਾ।
ਜੀ।
ਇਹੋ ਜਿਹਾ ਸਿਸਟਮ ਮਾਨ ਸਰਕਾਰ ਨੇ ਕੀਤਾ ਬੈਰੀਕੇਡਿੰਗ ਕਰਕੇ। ਸਾਨੂੰ ਇਹਨਾਂ ਨੇ ਟੂਲ ਪਲਾਜ਼ਾ ਧਰੇੜੀ ਜੱਟਾਂ ਤੋਂ ਉੱਥੋਂ ਅਰੈਸਟ ਕੀਤਾ ਸਾਡੇ ਸਾਰੇ ਜਥੇ ਨੂੰ।
ਤਿੰਨ ਤਿੰਨ ਤਰੀਕ ਦੀ ਮੀਟਿੰਗ ਤੋਂ ਬਾਅਦ ਕਿਸੇ ਮੰਤਰੀ ਦੇ ਨਾਲ ਤੁਹਾਡੀ ਗੱਲਬਾਤ ਹੋਈ ਇਸ ਮੁੱਦੇ ਦੇ ਉੱਤੇ, ਜਾਂ ਕਿਸੇ ਕਿਸੇ ਨੇ ਕੁਝ ਕਿਹਾ ਹੋਵੇ, ਕੋਈ ਦਿਲਾਸਾ ਦਿੱਤਾ ਹੋਵੇ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਕੁਝ ਵੀ, ਕੋਈ ਵੀ ਗੱਲ?
ਬਿਲਕੁਲ ਨਹੀਂ, ਕੋਈ ਵੇਖੋ, ਕੋਈ ਗੱਲ ਨਹੀਂ, ਕੋਈ ਦਲਾਸੇ ਵਾਲੀ ਗੱਲ ਨਹੀਂ। ਦਲਾਸਾ ਤਾਂ ਕਦੀ ਜਥੇਬੰਦੀਆਂ ਦਾ ਟੁੱਟਦਾ ਹੀ ਨਹੀਂ। ਦਲਾਸਾ ਤਾਂ ਹੀ ਦੇਣਾ ਪੈਂਦਾ ਵੀ ਜੇ ਘਬਰਾ ਗਏ ਹੋਣ ਤੇ, ਹਨਾ।
ਜੀ
ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਸਾਰੇ ਬੰਦੇ ਆਪੋ ਆਪਣੇ ਏਰੀਆ ਦੇ ਵਿੱਚ ਮਜ਼ਬੂਤੀ ਨਾਲ ਆਪੋ ਆਪਣੇ ਜਥੇਬੰਦੀ ਨੂੰ, ਆਪੋ ਆਪਣੇ ਸਾਥੀਆਂ ਨੂੰ ਮਜ਼ਬੂਤੀ ਦੇ ਨਾਲ ਲੈ ਕੇ ਅੱਗੇ ਚੱਲਣ ਦਾ ਯਤਨ ਕਰਦੇ ਪਏ ਨੇ, ਹਨਾ। ਤੇ ਇਹਨਾਂ ਆਇਆ ਸੀ ਜ਼ਰੂਰ ਪਿੱਛੇ ਭਈ ਜਿਹੜਾ ਮੰਤਰੀ ਨੇ ਉਹ ਨੌ ਤਰੀਕ ਨੂੰ ਮੀਟਿੰਗ ਕਰਨਾ ਚਾਹੁੰਦੇ ਸੀ, ਇਹ ਜ਼ਰੂਰ ਚਰਚਾ ਹੋਈ।
ਜੀ ਜੀ
ਉਹਦੇ ਵਿੱਚ ਅਸੀਂ ਸਾਰਿਆਂ ਸਾਥੀਆਂ ਨੇ ਆਪਣੀ ਮੀਟਿੰਗ ਕੀਤੀ। ਉਹਦੇ ਵਿੱਚ ਅਸੀਂ ਇਹ ਗੱਲ ਕਹੀ ਵੀ ਜੇ ਤਾਂ ਪੰਜਾਬ ਦਾ ਸੀਐਮ ਜਿਹੜਾ ਉਦਣ ਵਿੱਚੋਂ ਛੱਡ ਕੇ ਭੱਜਿਆ, ਜੇ ਤਾਂ ਉਹ ਆ ਕੇ ਮੀਟਿੰਗ 'ਚ ਬਹਿੰਦਾ, ਸਾਡੇ ਨਾਲ ਉਹ ਗੱਲ ਕਰਨੀ ਚਾਹੁੰਦਾ, ਉਹ ਅਫਸੋਸ ਕਰਦਾ ਇਸ ਗੱਲ ਦੇ ਉੱਤੇ ਵੀ ਉਧਰ ਜੋ ਹੋਇਆ ਗਲਤ ਹੋ ਗਿਆ, ਹਨਾ, ਤੇ ਫਿਰ ਆਪਾਂ ਮੀਟਿੰਗ 'ਚ ਬਵਾਂਗੇ।
ਜੀ।
ਮੀਟਿੰਗ ਤੋਂ ਕਦੀ ਨਹੀਂ ਭੱਜਦੇ। ਟੇਬਲ ਟਾਕ ਤੇ ਹੀ ਮਸਲੇ ਹੱਲ ਹੋਣੇ ਨੇ, ਟੇਬਲ ਟਾਕ ਤੇ ਹੀ ਹੁੰਦੇ ਆ। ਟੇਬਲ ਟਾਕ ਤੇ ਵੀ ਦਿੱਲੀ ਨਾਲ ਕਿੱਡਾ ਵੱਡਾ ਮਸਲਾ ਸੀ, ਟੇਬਲ ਟਾਕ ਤੇ ਹੱਲ ਹੋਇਆ ਸੀ।
ਬੂਟਾ ਜੀ, ਪਰਿਵਾਰ ਨੇ ਸਾਡੇ ਸਾਰਿਆਂ ਦੇ, ਜਦੋਂ ਕੁਝ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਇੱਕ ਹੌਸਲਾ ਟੁੱਟਦਾ ਜਾਂਦਾ, ਬੰਦਾ ਦੇਖਦਾ ਵੀ ਪਰਿਵਾਰ ਵੀ ਨੇ ਪਿੱਛੇ, ਕੌਣ ਸਾਂਭੂਗਾ, ਕਿਤੇ ਨਾ ਕਿਤੇ ਉਹ ਹੌਸਲਾ ਘਟਿਆ ਤੇ ਨਹੀਂ ਜਾਂ ਫਿਰ ਅੱਗੇ ਵਧਣਾ ਹੀ ਹੈ?
ਨਹੀਂ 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 ਨਹੀਂ, ਵੇਖੋ, ਇਹ ਬੜੀ ਦੇਰ ਹੋ ਗਈ ਲੜਦੇ ਆ ਰਹੇ ਨੇ ਸਾਰੇ।
ਜੀ
ਕੋਈ ਇਹਨਾਂ ਦੇ ਵਿੱਚ ਇਹੋ ਜਿਹਾ ਅਣਜਾਣ ਬੰਦਾ ਨਹੀਂ ਵੀ ਜਿਹੜਾ ਪੁਲਿਸ ਦੀ ਅਰੈਸਟ ਤੋਂ ਡਰਦਾ ਹੋਊਗਾ।
ਜੀ
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬੰਦੇ ਸਾਰੇ ਮਜ਼ਬੂਤ ਨੇ ਔਰ ਮਜ਼ਬੂਤੀ ਨਾਲ ਲੜਨ ਦਾ ਸਾਰੇ ਯਤਨ ਕਰਦੇ ਆ ਪਏ। ਇਹ ਚੱਲਦੇ ਰਹਿਣਾ ਪ੍ਰੋਗਰਾਮ। ਸਰਕਾਰ ਅਰੈਸਟ ਕਰ ਲੈ, ਜਦੋਂ ਦਿਲ ਕਰਦਾ ਸਰਕਾਰ ਦਾ ਕਰ ਲੈ। ਇਹ ਇਹ ਕਿੱਥੇ ਕਿਤੇ ਲੁਕੇ ਹੋਏ ਨੇ? ਕੋਈ ਲੁਕ ਸਕਦਾ ਕਿਸਾਨ ਕਦੀ? ਔਰ ਇੱਕ ਉਹਦੀ ਗੱਲ ਦੀ ਇਹ ਬੜੀ ਗਲਤੀ ਹੈ ਵੱਡੀ, ਜਿਹੜਾ ਉਸ ਦਿਨ ਉਹਨੇ ਇਹ ਗੱਲ ਕਹੀ ਵੀ ਮੈਂ ਤੁਹਾਡੇ ਤੋਂ ਡਰਦਾ ਕਿਤੇ, ਤੁਸੀਂ ਡਰਾਉਣ ਆਏ ਹੋ ਮੈਨੂੰ।
ਜੀ
ਉਹ ਯਾਰ, ਸਰਕਾਰ ਨੂੰ ਕੌਣ ਡਰਾ ਸਕਦਾ?
ਜੀ
ਸਰਕਾਰ ਨੂੰ ਡਰਾ ਸਕਦੇ ਆਪਾਂ? ਜਥੇਬੰਦੀਆਂ ਡਰਾ ਸਕਦੀਆਂ ਨੇ? ਭਾਵੇਂ ਕੋਈ ਵੀ ਜਥੇਬੰਦੀ ਹੋਵੇ, ਚਾਹੇ ਮੁਲਾਜ਼ਮ ਵਰਗ ਦੀ ਹੋਵੇ, ਚਾਹੇ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ, ਕੋਈ ਡਰਾ ਸਕਦਾ ਕਿਸੇ ਨੂੰ? ਐਡੇ ਗਲਤ ਗੱਲਾਂ ਉਹਨਾਂ ਨੇ ਕੀਤੀਆਂ ਵੀ ਅਸੀਂ ਇਹਨੇ ਵੀ ਅਸੀਂ ਤੁਹਾਨੂੰ ਡਰਾਉਣ ਥੋੜਾ ਆਏ ਆ, ਅਸੀਂ ਤਾਂ ਆਪਣੀਆਂ ਮੰਗਾਂ ਹੱਲ ਕਰਾਉਣਾ, ਤੁਸੀਂ ਸੱਦਿਆ ਅਸੀਂ ਆ ਗਏ, ਤੁਸੀਂ ਵੀ ਭੱਜ ਰਹੇ ਹੋ, ਤੁਹਾਨੂੰ ਸ਼ੋਭਾ ਨਹੀਂ ਦਿੰਦਾ।
ਜੀ।
ਬਹਿ ਕੇ ਗੱਲ ਕਰੋ। ਆਉਣ ਵਾਲੇ ਸਮੇਂ 'ਚ ਵੀ ਬਹਿ ਕੇ ਗੱਲ ਕਰਨੀ ਪੈਣੀ, ਮਸਲਾ ਤਾਂ ਹੀ ਹੱਲ ਹੋਣਾ।
ਅੱਜ ਇੱਥੇ ਆਉਣ ਦਾ ਫਿਰ ਕੀ ਕਾਰਨ ਹੈ ਜੀ, ਕੀ ਮੰਗਦੇ ਹੋ ਸਰਕਾਰ?
ਬਸ ਇਹ ਰੋਸ ਹੈ, ਇਹ ਰੋਸ ਹੈ ਜਿਹੜਾ ਆਪਣਾ ਉਹ ਜ਼ਾਹਰ ਕਰ ਰਹੇ ਆ ਸਾਰੇ ਵੀ ਉਸ ਦਿਨ ਵੀ ਮਾੜਾ ਉਹਨਾਂ ਨੇ ਕੀਤਾ ਤਿੰਨ ਤਰੀਕ ਨੂੰ, ਤੇ ਪੰਜ ਤਰੀਕ ਨੂੰ ਜਬਰੀ ਲੋਕਾਂ ਨੂੰ ਘੇਰ ਘੇਰ ਕੇ ਜੇਲ੍ਹਾਂ 'ਚ ਸੁੱਟਣ ਦਾ ਯਤਨ ਕੀਤਾ, ਥਾਣਿਆਂ 'ਚ ਬੰਦ ਕੀਤੇ। ਉਹ ਰੋਸ ਆਪਣਾ ਜ਼ਾਹਰ ਕਰ ਰਹੇ ਆ। ਉਸ ਰੋਸ ਵਾਸਤੇ ਸਾਰੇ ਪੰਜਾਬ ਦੇ ਵਿੱਚ ਅੱਜ ਵੱਡੇ ਪੱਧਰ ਦੇ ਉੱਤੇ ਇਕੱਠ ਹੋ ਰਹੇ ਨੇ।
ਧੰਨਵਾਦ, ਧੰਨਵਾਦ, ਧੰਨਵਾਦ।
ਮਿਹਰਬਾਨੀ, ਮਿਹਰਬਾਨੀ।
ਸੋ ਬੂਟਾ ਸਿੰਘ ਸ਼ਾਦੀਪੁਰ ਸਾਡੇ ਨਾਲ ਮੌਜੂਦ ਸੀਗੇ, ਸੋ ਇਹਨਾਂ ਨੇ ਗੱਲਬਾਤ ਕੀਤੀ। ਅੱਗੇ ਦੀਆਂ ਵੱਡੀਆਂ ਅਪਡੇਟਸ ਦੇਖਣ ਦੇ ਲਈ ਵੇਖਦੇ ਰਹੋ D five channel Punjabi. Camera person Gurpreet ਦੇ ਨਾਲ ਮੈਂ ਜਬਿਲਾ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।